ਸਤਿ ਸ਼੍ਰੀ ਅਕਾਲ ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ 'ਚ ਤੁਹਾਡਾ ਸਵਾਗਤ ਕਰਦਾ। ਤੇ ਦੋਸਤੋ, ਅੱਜ ਅਸੀਂ ਪੰਜਾਬ ਨਾਲ ਜੁੜੇ ਦੋ ਮੁੱਦਿਆਂ ਦੀ ਗੱਲ ਕਰਾਂਗੇ। ਪਹਿਲਾ ਇਹ ਆ ਕਿ ਜਿਹੜਾ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚੋਂ ਸਾਡੀ ਪੰਜਾਬ ਦੀ ਝਾਕੀ ਨੂੰ ਬਾਹਰ ਕੱਢ ਦਿੱਤਾ ਗਿਆ ਆ, ਤੇ ਦੂਸਰਾ ਮੁੱਦਾ ਆ SYL ਤੇ। ਇਹਨਾਂ ਦੋਵਾਂ ਮੁੱਦਿਆਂ ਤੇ ਚਰਚਾ ਕਰਨ ਲਈ ਸਾਡੇ ਨਾਲ ਹਾਜ਼ਰ ਨੇ Punjabi Tribune ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਜੀ। ਤੇ ਪਹਿਲਾਂ ਪ੍ਰੋਗਰਾਮ 'ਚ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਕਰਦੇ ਹਾਂ ਇਹਨਾਂ ਆਪਾਂ ਦੋਨਾਂ ਵਿਸ਼ਿਆਂ ਤੇ ਚਰਚਾ। ਭੁੱਲਰ ਸਾਹਿਬ, ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ।
ਮਿਹਰਬਾਨੀ ਤੁਹਾਡੀ।
ਭੁੱਲਰ ਸਾਹਿਬ, ਜਿਹੜਾ ਇਹ ਅੱਜ SYL ਤੇ ਮੀਟਿੰਗ ਹੋ ਰਹੀ ਹੈ, ਹਰਿਆਣਾ ਤੇ ਪੰਜਾਬ ਦੇ ਪਾਣੀਆਂ ਨੂੰ ਜਿਹੜਾ ਲੈ ਕੇ ਰੇੜਕਾ ਲੰਬੇ ਟਾਈਮ ਤੋਂ ਚੱਲ ਰਿਹਾ ਆ, ਤੇ ਤੁਹਾਨੂੰ ਕੀ ਲੱਗਦਾ ਆ ਵੀ ਜਿਹੜਾ ਇਹਦਾ ਮੀਟਿੰਗ ਹੋ ਰਹੀ ਆ, ਹੁਣ ਕੇਂਦਰੀ ਮੰਤਰੀ ਵੀ ਆਏ ਹੋਏ ਨੇ, ਤੇ ਇਹਦਾ ਕੀ ਸਿੱਟਾ ਨਿਕਲ ਸਕਦਾ ਆ ਜਿਹੜਾ ਮੀਟਿੰਗ ਦਾ?
ਦੇਖੋ, ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਅੱਜ ਕੇਂਦਰ ਸਰਕਾਰ ਦੀ ਤਰਫੋਂ ਜਿਹੜੇ ਕੇਂਦਰ ਜਲ ਸ਼ਕਤੀ ਮੰਤਰੀ ਹੈ ਗਜੇਂਦਰ ਸ਼ੇਖਾਵਤ, ਉਹ ਆਏ ਹੋਏ ਨੇ। ਤੇ ਜਦੋਂ ਹੁਣ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ ਤੇ ਤਕਰੀਬਨ ਇਹ 4 ਵਜੇ ਦਾ ਸਮਾਂ ਸੀ। ਅੱਜ ਚੰਡੀਗੜ੍ਹ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਮੀਟਿੰਗ ਹੈ ਜਿਹੜੀ ਹੋ ਰਹੀ ਹੈ, ਜਿਹਦੀ ਪ੍ਰਧਾਨਗੀ ਕੇਂਦਰ ਸਰਕਾਰ ਕਰੇਗੀ ਔਰ ਪੰਜਾਬ ਔਰ ਹਰਿਆਣਾ ਦੇ ਮੁੱਖ ਮੰਤਰੀ ਆਪੋ ਆਪਣੀ ਜਿਹੜੀ ਟੀਮ ਹੈ ਆਫੀਸਰਾਂ ਦੀ ਨਾਲ ਲੈ ਕੇ ਉਹਦੇ ਵਿੱਚ ਸ਼ਾਮਲ ਹੋ ਰਹੇ ਨੇ। ਹੁਣ ਸਾਰਿਆਂ ਦੀਆਂ ਨਜ਼ਰਾਂ ਇਸ ਮੀਟਿੰਗ ਤੇ, ਜਿਸ ਤਰ੍ਹਾਂ ਪਹਿਲਾਂ ਆਪਾਂ ਇੱਕ ਹਾਈਪ ਦਿੱਤੀ ਜਾਂਦੀ ਹੈ ਉਸ ਤਰੀਕੇ ਨਾਲ ਇਹ ਤਾਂ ਨਹੀਂ ਕਹਿ ਸਕਦੇ ਕਿ ਸਾਰੇ ਪੰਜਾਬ ਦੀ ਨਜ਼ਰ ਇਸ ਮੀਟਿੰਗ ਤੇ ਲੱਗੀ ਹੋਈ ਹੈ, ਕਿਉਂਕਿ ਦੇਖਿਆ ਇਹ ਜਾਂਦਾ ਕਿ ਇਹਦਾ ਸਿੱਟਾ ਲੋਕ ਪਹਿਲਾਂ ਹੀ ਕੱਢ ਲੈਂਦੇ ਨੇ, ਕਿਉਂਕਿ ਇਸ ਮੀਟਿੰਗ ਨੂੰ ਇਸ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਜਨਵਰੀ 2024 ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ SYL ਦੇ ਇਸ਼ੂ ਨੂੰ ਲੈ ਕੇ ਅਗਲੀ ਤਰੀਕ ਪਈ ਹੋਈ ਹੈ। ਉਸ ਤਰੀਕ ਤੋਂ ਪਹਿਲਾਂ ਕੇਂਦਰ ਸਰਕਾਰ ਨੇ ਆਪਣੀ ਜਿਹੜੀ ਦੋਹਾਂ ਰਾਜਾਂ ਨਾਲ ਗੱਲ ਕਰਨੀ ਸੀ, ਕਿਉਂਕਿ ਪਿਛਲੀ 4 ਅਕਤੂਬਰ ਨੂੰ ਸੁਪਰੀਮ ਕੋਰਟ ਨੇ ਇੱਕ ਡਾਇਰੈਕਸ਼ਨ ਦਿੱਤੀ ਸੀ ਕਿ ਤੁਸੀਂ ਪੰਜਾਬ ਔਰ ਹਰਿਆਣਾ ਨਾਲ ਦੋਹਾਂ ਨਾਲ ਤੁਸੀਂ ਵਿਚੋਲਗੀ ਕਰੋ, ਆਪਣੀ ਇਸ ਮਸਲੇ ਦਾ ਹੱਲ ਹੈ ਜਿਹੜੀ ਦੁਵੱਲੀ ਗੱਲਬਾਤ ਦੇ ਰਾਹੀਂ ਕੱਢੋ। ਇਹ ਸੈਂਟਰ ਸਰਕਾਰ ਨੂੰ ਡਾਇਰੈਕਸ਼ਨ ਸੀ। ਸੋ ਉਹਨਾਂ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹ ਮੀਟਿੰਗ ਹੋ ਰਹੀ ਹੈ। ਹੁਕਮ ਤਾਂ ਸੁਪਰੀਮ ਕੋਰਟ ਦੇ ਇਹ ਵੀ ਸੀ ਕਿ ਜਿਹੜਾ ਪੰਜਾਬ ਵਿਚਲਾ ਹਿੱਸਾ ਹੈ SYL ਦਾ ਲੈਂਡ ਦਾ, ਕਿ ਉਹਦਾ ਸਰਵੇਖਣ ਕੀਤਾ ਜਾਵੇ। ਤੁਹਾਨੂੰ ਵੀ ਪਤਾ ਹੈ ਕਿ ਜਦੋਂ ਇਹ ਹੁਕਮ ਸੁਪਰੀਮ ਕੋਰਟ ਦੇ ਆਏ ਸੀ ਤਾਂ ਇਹ ਚਰਚਾ ਛਿੜ ਗਈ ਸੀ ਜਾਂ ਇਹ ਸਿਆਸੀ ਮਾਹੌਲ ਬਣ ਗਿਆ ਸੀ ਕਿ ਕੇਂਦਰ ਸਰਕਾਰ ਹੁਣ ਆਪਣੀ ਇੱਕ ਟੀਮ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਇਸ ਜ਼ਮੀਨ ਦਾ ਸਰਵੇਖਣ ਕਰਨ ਦੇ ਲਈ ਭੇਜੇਗੀ। ਸੋ ਕਿਉਂਕਿ ਅੱਗੇ ਲੋਕ ਸਭਾ ਦੀਆਂ ਚੋਣਾਂ ਨੇ ਤੇ ਚੋਣਾਂ ਕਰਕੇ ਜਿਹੜਾ ਭਾਰਤ ਸਰਕਾਰ ਇਸ ਕਿਸਮ ਦਾ ਕੋਈ ਨਵਾਂ ਪੰਗਾ ਜਿਹੜਾ ਨਹੀਂ ਲੈਣਾ ਚਾਹੁੰਦੀ ਕਿ ਕਿਸੇ ਨੂੰ ਖੁਸ਼ ਕਰੇ, ਕਿਸੇ ਨੂੰ ਨਾਰਾਜ਼ ਕਰੇ। ਸੋ ਉਹਨਾਂ ਨੇ ਉਸ ਗੱਲ ਤੋਂ ਤਾਂ ਟਾਲਾ ਵੱਟਿਆ ਕਿ ਸਰਵੇਖਣ ਲਈ ਕੋਈ ਟੀਮ ਹੈ ਜਿਹੜੀ ਉਹ ਨਹੀਂ ਭੇਜੀ, ਕਿਉਂਕਿ ਅੱਗੇ ਥੋੜ੍ਹੇ ਦਿਨ ਰਹਿ ਗਏ, ਹਫ਼ਤਾ 7-8 ਦਿਨਾਂ ਤੱਕ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ ਮਾਮਲੇ ਦੀ, ਪਰ ਇਹ ਉਹਦੇ ਬਦਲ ਦੇ ਵਿੱਚ ਇਹ ਮੀਟਿੰਗ ਹੈ ਜਿਹੜੀ ਦੋਹਾਂ ਸੂਬਿਆਂ ਦੀ ਰੱਖੀ ਗਈ ਹੈ ਔਰ ਮੀਟਿੰਗ ਇਸ ਵੇਲੇ ਚੱਲ ਰਹੀ ਹੈ। ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਇਹਦਾ ਸਿੱਟਾ ਕੀ ਨਿਕਲ ਸਕਦਾ, ਕੀ ਕਿਆਸ ਕੀਤਾ ਜਾ ਸਕਦਾ। ਦੇਖੋ, ਜੇ ਤਾਂ ਦੋਹਾਂ ਸੂਬਿਆਂ ਦੀ ਔਰ ਭਾਰਤ ਸਰਕਾਰ ਦੀ ਕਿਸੇ ਕਿਸਮ ਦੀ ਕੋਈ ਨੀਅਤ ਠੀਕ ਹੋਵੇ ਔਰ ਉਹਨਾਂ ਦੀ ਸਿੰਸੈਰਿਟੀ ਹੋਵੇ ਕਿ ਇਹ ਅਸੀਂ ਇੰਨੇ ਲੰਬੇ ਟਾਈਮ ਤੋਂ ਲਟਕ ਰਹੇ ਮਸਲੇ ਨੂੰ ਹੱਲ ਕਰਨਾ ਹੈ, ਤਾਂ ਇਹ ਤੋਂ ਆਪਾਂ ਸਿੱਟੇ ਦੀ ਕੋਈ ਉਮੀਦ ਕਰ ਸਕਦੇ ਹੈਗੇ ਹਾਂ, ਕਿਉਂਕਿ ਹੁਣ ਚੋਣਾਂ ਵਾਲਾ ਮਾਹੌਲ ਇੱਕ ਤਰੀਕੇ ਨਾਲ ਬਣ ਚੁੱਕਿਆ ਹੈਗਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਹੋਰ ਭਖ ਜਾਣਾ ਹੈਗਾ। ਤਾਂ ਮੈਂ ਤਾਂ ਬੜੇ ਲੰਬੇ ਅਰਸੇ ਤੋਂ ਇਹ ਚੀਜ਼ ਦੇਖਦਾ ਰਿਹਾ ਕਿ ਜਦੋਂ ਵੀ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਜਾਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਤਾਂ ਜਿਹੜਾ SYL ਵਾਲਾ ਜਿੰਨ ਹੈ ਉਹ ਬੋਤਲ ਚੋਂ ਬਾਹਰ ਕੱਢ ਲਿਆ ਜਾਂਦਾ ਹੈਗਾ। ਔਰ SYL ਨੂੰ ਦੋਹਾਂ ਸੂਬਿਆਂ ਦੇ ਵਿੱਚ ਹੀ, ਚਾਹੇ ਹਰਿਆਣੇ ਦੀ ਗੱਲ ਕਰ ਲਓ ਚਾਹੇ ਪੰਜਾਬ ਦੀ ਗੱਲ ਕਰ ਲਓ, ਇਹਦੇ ਕੰਧਾੜੇ ਚੜ੍ਹ ਕੇ ਇੱਕ ਸੱਤਾ ਹਾਸਲ ਕਰਨ ਦਾ ਇਹ ਜਰੀਆ ਬਣ ਗਈ ਹੈ SYL ਹੈਗੇ। ਮੈਂ ਛੋਟਾ ਹੁੰਦਾ ਕਿ ਤੋਂ ਬਚਪਨ ਤੋਂ ਸੁਣਦੇ ਆ ਰਹੇ ਹਾਂ ਕਿ ਪੰਜਾਬ ਕੋਲ ਵਾਧੂ ਪਾਣੀ ਨਹੀਂ, ਇੱਕ ਬੂੰਦ ਹੈ ਜਿਹੜੀ ਪਾਣੀ ਦੀ ਅਸੀਂ ਨਹੀਂ ਦਿਆਂਗੇ ਕਿ ਜੇ ਸਿੰਸੈਰਿਟੀ ਹੁੰਦੀ ਤਾਂ ਆਪਾਂ ਪਹਿਲਾਂ ਦੇਖਿਆ ਹੈ ਕਿ ਜਦੋਂ ਪੰਜਾਬ ਹਰਿਆਣਾ ਦੇ ਵਿੱਚ ਕਾਂਗਰਸ ਦੀਆਂ ਸਰਕਾਰਾਂ ਸੀ ਤੇ ਕੇਂਦਰ ਦੇ ਵਿੱਚ ਵੀ ਕਾਂਗਰਸ ਰੂਲ ਕਰਦੀ ਸੀ, ਤਾਂ ਉਹਦੇ ਇੱਕ ਅੱਛਾ ਮਾਹੌਲ ਸੀ।
ਜੀ।
ਜੇ ਤੁਸੀਂ ਸਿੰਸੀਅਰਟੀ ਦਿਖਾਉਂਦੇ ਤਾਂ ਮਸਲਾ ਹੱਲ ਹੋ ਸਕਦਾ ਸੀ। ਫਿਰ ਉੱਪਰ NDA ਦੀ ਸਰਕਾਰ ਸੀ, ਪੰਜਾਬ 'ਚ ਅਕਾਲੀ ਦਲ ਉਹਨਾਂ ਦੇ ਪਾਰਟਨਰ ਦੀ ਸਰਕਾਰ ਸੀ, ਹਰਿਆਣਾ ਦੇ ਵਿੱਚ ਭਾਜਪਾ ਦੀ ਸਰਕਾਰ ਸੀ, ਤਾਂ ਉਦੋਂ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਸੀ, ਇੱਕ ਮਾਹੌਲ ਹੈ ਪੂਰਾ ਅਨੁਕੂਲ ਸੀ ਸੋ ਆਪਾਂ ਮੀਟਿੰਗ ਤੋਂ ਪਹਿਲਾਂ ਜਿਹੜਾ ਮਾਹੌਲ ਸਿਰਜਿਆ ਜਾਂਦਾ ਉਸ ਤੋਂ ਅੰਦਾਜ਼ਾ ਲਾ ਸਕਦੇ ਹੁੰਨੇ ਆ ਕਿ ਇਸ ਮੀਟਿੰਗ ਦੇ ਰਿਜ਼ਲਟ ਹੈ ਜਿਹੜੇ ਕਿਹੋ ਜਿਹੇ ਰਹਿਣਗੇ।
ਜੀ।
ਹੁਣ ਇਸ ਕਿਸਮ ਦਾ ਮਾਹੌਲ ਤਾਂ ਹੈ ਹੀ ਨਹੀਂ, ਔਰ ਜੇ ਆਮ ਨਾਗਰਿਕ ਨੂੰ ਵੀ ਪਤਾ ਹੈ ਕਿ ਇਸ ਮੀਟਿੰਗ 'ਚੋਂ ਕੁਝ ਨਹੀਂ ਨਿਕਲਣਾ। ਪੰਜਾਬ ਨੇ ਆਪਣਾ ਉਹੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਸਟੈਂਡ ਲਿਆ ਹੋਇਆ ਹੈ, ਪੰਜਾਬ ਸਰਕਾਰ ਉਸੇ ਗੱਲ ਤੇ ਬਜਿੱਦ ਹੈ ਕਿ SYL ਦੀ ਲੋੜ ਤਾਂ ਤਾਂ ਪਏਗੀ ਜੇ ਸਾਡੇ ਕੋਲੇ ਵਾਧੂ ਪਾਣੀ ਹੋਏਗਾ। ਪੰਜਾਬ ਤਾਂ ਇਹੀ ਕਹਿ ਰਿਹਾ ਹੈਗਾ ਨਾ ਕਿ ਪਹਿਲਾਂ ਤੁਸੀਂ ਪਾਣੀਆਂ ਦੀ ਇਵੈਲੂਏਸ਼ਨ ਕਰ ਲਓ ਕਿ ਸਾਡੇ ਕੋਲੇ ਵਾਧੂ ਪਾਣੀ ਅਵੇਲੇਬਿਲਟੀ ਕਿੰਨੀ ਕੁ ਹੈਗੀ ਹੈ, ਪਹਿਲਾਂ ਅਵੇਲੇਬਿਲਟੀ ਚੈੱਕ ਕਰ ਲਓ, ਫਿਰ ਉਦੋਂ ਬਾਅਦ ਨੈਕਸਟ ਸਟੈਪ ਆਏਗਾ ਜਿਹੜਾ ਨਹਿਰ ਬਣਾਉਣ ਦਾ SYL ਦਾ। ਹਰਿਆਣੇ ਦਾ ਆਪਣਾ ਉਹੀ ਸਟੈਂਡ ਹੈਗਾ ਕਿ ਜੀ ਤੁਸੀਂ ਨਹਿਰ ਬਣਾਓ, ਤੁਹਾਨੂੰ ਸੁਪਰੀਮ ਕੋਰਟ ਦੇ ਡਾਇਰੈਕਸ਼ਨ ਵੀ ਹੋ ਚੁੱਕੀ ਹੈ। ਸੋ ਅੱਜ ਵਾਲੀ ਮੀਟਿੰਗ ਦੇ ਵਿੱਚ ਪੰਜਾਬ ਆਪਣਾ ਪੱਖ ਰੱਖੇਗਾ ਉਸ ਤਰੀਕੇ ਨਾਲ, ਔਰ ਹਰਿਆਣਾ ਜਿਹੜਾ ਉਹਦੇ ਵਕੀਲ ਪਹਿਲਾਂ ਹੀ ਹੈ, ਕਿਉਂਕਿ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਜਾ ਚੁੱਕਾ ਹੈ, ਸੈਂਟਰ ਦੇ ਵਿੱਚ ਭਾਜਪਾ ਦੀ ਹਕੂਮਤ ਹੈ, ਇਸ ਕਰਕੇ ਉਹਨਾਂ ਦਾ ਜਿਹੜਾ ਪੱਖ ਰੱਖਣ ਵਾਲੀ ਤਾਂ ਅੱਜ ਦੋ ਧਿਰਾਂ ਹੋਣਗੀਆਂ, ਚਾਹੇ ਕੇਂਦਰੀ ਮੰਤਰੀ ਜਿਹੜੇ ਆਣਗੇ ਸ਼ੇਖਾਵਤ ਜੀ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਹੋਣਗੇ ਹੁਣ ਇਸ ਵੇਲੇ, ਉਹ ਨਿਊਟਰਲ ਰਹਿਣ ਦੀ ਕੋਸ਼ਿਸ਼ ਕਰਨਗੇ, ਇੱਕ ਵਿਚੋਲਗੀ ਦੀ ਭੂਮਿਕਾ ਨਿਭਾਉਣਗੇ, ਪਰ ਅਲਟੀਮੇਟਲੀ ਪੱਖ ਤਾਂ ਉਹਨਾਂ ਦਾ ਲਿਆ ਜਾਏਗਾ। ਸੋ ਪੰਜਾਬ ਸਰਕਾਰ ਆਪਣਾ ਪੱਖ ਰੱਖੇਗੀ। ਇਸ ਤਰ੍ਹਾਂ ਦੀਆਂ ਮੀਟਿੰਗਾਂ ਬਲਵੰਤ ਪਹਿਲਾਂ ਵੀ ਆਪਾਂ ਦੇਖੀਆਂ ਨੇ। 14 ਅਕਤੂਬਰ ਨੂੰ 2022 ਦੇ ਵਿੱਚ ਇੱਥੇ ਹੋਈ ਸੀ, ਤੁਹਾਡੇ ਚੰਡੀਗੜ੍ਹ ਹੋਈ ਸੀ। ਉਹ ਆਪਣੇ ਪੱਧਰ ਤੇ ਹੋਈ ਸੀ ਪੰਜਾਬ ਤੇ ਹਰਿਆਣਾ ਦੀ। ਉਸ ਤੋਂ ਬਾਅਦ ਇੱਕ ਮੀਟਿੰਗ 2020 ਦੇ ਵਿੱਚ ਹੋਈ ਸੀ, ਉਹ ਹੋਈ ਸੀ ਦਿੱਲੀ ਦੇ ਵਿੱਚ, ਕਿਉਂਕਿ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਸੀ ਕਿ ਕੇਂਦਰ ਸਰਕਾਰ ਦੋਹਾਂ ਸੂਬਿਆਂ ਨਾਲ ਤਾਲਮੇਲ ਕਰੇ ਤੇ ਇਹਨਾਂ ਦੀਆਂ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰਾਵੇ ਤੇ ਆਪਸੀ ਗੱਲਬਾਤ ਤੋਰੇ। ਉਹਦੀ ਡਾਇਰੈਕਸ਼ਨ ਦੇ ਤਹਿਤ ਹੀ ਮੀਟਿੰਗਾਂ ਹੋ ਰਹੀਆਂ ਨੇ। ਪਹਿਲੀ ਮੀਟਿੰਗ ਜਿਹੜੀ ਕੇਂਦਰ ਦੀ ਵਿਚੋਲਗੀ ਵਾਲੀ ਹੋਈ ਸੀ, 2020 ਚ ਹੋਈ ਸੀ। ਉਸ ਤੋਂ ਬਾਅਦ ਆਪਾਂ ਨੂੰ ਪਤਾ ਕਿ ਜਨਵਰੀ ਦੇ ਵਿੱਚ 2023 ਦੇ ਵਿੱਚ, ਜਿਹ 'ਚ ਭਗਵੰਤ ਮਾਨ ਹੋਰਾਂ ਨੇ ਪਾਰਟਿਸਿਪੇਟ ਕੀਤਾ ਸੀ ਦਿੱਲੀ ਦੇ ਵਿੱਚ, ਉਹ ਮੀਟਿੰਗ ਹੋਈ ਸੀ। ਸੋ ਇਹ ਤੀਜੇ ਗੇੜ ਦੀ ਮੀਟਿੰਗ ਹੈ ਜਿਹੜੀ ਅੱਜ ਹੋ ਰਹੀ ਹੈ। ਰਿਜ਼ਲਟ ਆਪਾਂ ਨੂੰ ਪਤਾ ਹੀ ਹੈ ਕਿ ਰਿਜ਼ਲਟ ਇਹਦੇ ਵਿੱਚੋਂ ਆਪਾਂ ਪਹਿਲਾਂ ਹੀ ਦਾਅਵੇ ਨਾਲ ਇਹ ਗੱਲ ਕਹਿ ਸਕਦੇ ਹਾਂ ਕਿ ਇਹ ਮੀਟਿੰਗ ਹੈ ਜਿਹੜੀ ਉਹ ਬੇਸਿੱਟਾ ਰਹੇਗੀ। SYL ਦਾ ਇੱਕ ਬੜਾ ਲੰਬਾ ਇਤਿਹਾਸ ਹੈਗਾ। ਆਪਾਂ ਦੇਖਦੇ ਹਾਂ ਕਿ ਕਿਸੇ ਵੀ, ਜੇ ਉਹਨੂੰ ਆਪਾਂ ਫਰੋਲਦੇ ਹਾਂ, ਆਪਾਂ ਦੇਖਦੇ ਹਾਂ ਕਿ ਕਿਸੇ ਵੀ ਪਾਰਟੀ ਨੇ ਕੋਸ਼ਿਸ਼ ਕੀਤੀ ਹੈ ਕਿ ਮੇਰੇ ਆਪਣੀ ਜਿਹੜੀ ਟਰਮ ਦੇ ਵਿੱਚ ਇਹ ਮਸਲਾ ਜਿਹੜਾ ਇੱਕ ਵਾਰੀ ਡਿਲੇ ਹੋ ਜੇ, ਚਾਹੇ ਉਹ ਪੰਜਾਬ ਹੋਵੇ ਚਾਹੇ ਹਰਿਆਣਾ ਹੋਵੇ, ਕਿਉਂਕਿ 1981 ਦੇ ਵਿੱਚ ਜਦੋਂ ਸਮਝੌਤਾ ਹੋਇਆ ਸੀ ਪਹਿਲੀ ਵਾਰ, ਜਿਹਦੇ ਵਿੱਚ ਪੰਜਾਬ, ਹਰਿਆਣਾ ਔਰ ਰਾਜਸਥਾਨ, ਇੰਦਰਾ ਗਾਂਧੀ ਨੇ ਕਰਾਇਆ ਸੀਗਾ, ਉਹਦੇ ਵਿੱਚ ਕਿਹਾ ਜਾਂਦਾ ਕਿ ਜਦੋਂ ਪਾਣੀਆਂ ਦੀ ਵੰਡ ਹੋਈ, ਉਹਦੀ ਸਾਡੇ ਨਾਲ ਇੱਕ ਤਰੀਕੇ ਨਾਲ ਧੋਖਾ ਹੋ ਗਿਆ, ਕਿਉਂਕਿ ਜਿਹੜੇ ਰਿਪੇਰੀਅਨ ਰਾਜ ਨਹੀਂ ਸੀ, ਕਿਉਂਕਿ ਦਰਿਆ ਤਾਂ ਸਾਡੇ ਸੂਬੇ ਵਿੱਚ ਦੀ ਵਗਦੇ ਨੇ, ਤਾਂ ਜਿਹੜੇ ਗੈਰ ਸੀਗੇ, ਹਰਿਆਣਾ ਸੀ, ਰਾਜਸਥਾਨ ਸੀ, ਉਹਨਾਂ ਨੂੰ ਵੀ ਪਾਣੀ ਜਿਹੜਾ ਡਿਵਾਈਡ ਕਰਤਾ ਸੀ। 17.17 MAF ਪਾਣੀ ਦੀ ਜਿਹੜੀ ਡਿਵੀਜ਼ਨ ਉਸ ਟਾਈਮ ਹੋਈ ਸੀ। ਉਸ ਟਾਈਮ ਜਿਹੜੀ ਉਦੋਂ ਪਹਿਲਾਂ ਹੀ 1978 ਦੇ ਵਿੱਚ ਲੈਂਡ ਐਕੁਜੀਸ਼ਨ ਦਾ ਕੰਮ ਚੱਲ ਪਿਆ ਸੀ ਇਹਦਾ ਤੁਹਾਡਾ SYL ਦਾ, ਕਿਉਂਕਿ ਹੁਣ ਪੁਆੜੇ ਦੀ ਜੜ ਤਾਂ SYL ਹੈ ਨਾ ਮੇਨ। SYL ਦਾ ਕਈ ਪੜਾਵਾਂ ਦੇ ਵਿੱਚ ਦੀ ਗੁਜ਼ਰੀ, ਉਹ ਵੀ ਆਪਾਂ ਨੂੰ ਪਤਾ ਹੈ। ਰਜੀਵ ਲੌਂਗੋਵਾਲ ਸਮਝੌਤਾ ਹੁੰਦਾ ਹੈ। ਫਿਰ 1990 ਚ ਜਾ ਕੇ ਇਹ ਵੀ ਆਪਾਂ ਨੂੰ ਪਤਾ ਹੈ ਕਿ ਮਜਾਤ ਪਿੰਡ ਦੇ ਵਿੱਚ ਜਿਹੜੇ ਇਰੀਗੇਸ਼ਨ ਦੇ ਤੁਹਾਡੇ ਚੀਫ ਇੰਜੀਨੀਅਰ ਸੀ, ਇੱਕ ਉਹਨਾਂ ਦੇ ਐਸਈ ਸੀ, 30 ਦੇ ਕਰੀਬ ਲੇਬਰ ਵਾਲੇ ਸੀ, ਉਹ ਟੈਰਰਿਸਟਾਂ ਨੇ ਉਸ ਟਾਈਮ ਮਾਰਤੇ ਸੀ। ਇਸ ਕਰਕੇ ਇਹ ਹੁਣ ਨਾਲ ਦੀ ਨਾਲ ਲਾ ਐਂਡ ਆਰਡਰ ਦੀ ਵੀ ਮਸਲਾ ਬਣ ਗਿਆ ਸੀ। ਜਦੋਂ ਲੰਬਾ ਟਾਈਮ ਡਿਲੇ ਹੁੰਦੀ ਗਈ ਤਾਂ ਹਰਿਆਣਾ ਨੇ 1996 ਦੇ ਵਿੱਚ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਦਿੱਤੀ ਸੀ ਕਿ ਇਹਦੀ ਜਿਹੜੀ ਉਸਾਰੀ ਹੈ ਜਿਹੜੀ ਸ਼ੁਰੂ ਸ਼ੁਰੂ ਕਰਾਈ ਜਾਵੇ। ਉਹਦਾ ਅੱਗੇ ਜਾ ਕੇ ਉਹਦਾ ਫੈਸਲਾ ਆਉਂਦਾ 2002 ਦੇ ਵਿੱਚ। ਉਹਦੇ ਵਿੱਚ ਜਿਹੜਾ ਹਰਿਆਣੇ ਦੇ ਹੱਕ ਦੇ ਵਿੱਚ ਫੈਸਲਾ ਆਉਂਦਾ ਹੈ ਕਿ ਨਹਿਰ ਦੀ ਉਸਾਰੀ ਹੈ ਜਿਹੜੀ ਸੁਪਰੀਮ ਕੋਰਟ ਇਹ ਡਾਇਰੈਕਟ ਕਰਦਾ ਕਿ 1 ਸਾਲ ਦੇ ਵਿੱਚ ਮੁਕੰਮਲ ਕੀਤੀ ਜਾਵੇ। ਉਹਦੇ ਅਗੇਂਸਟ ਹੈ ਜਿਹੜਾ ਪੰਜਾਬ ਸਰਕਾਰ ਵੀ ਸੁਪਰੀਮ ਕੋਰਟ ਚਲੀ ਜਾਂਦੀ ਹੈ। ਫਿਰ ਉਦੋਂ ਪੰਜਾਬ ਦੀ ਪਟੀਸ਼ਨ ਖਾਰਜ ਕਰਕੇ 2004 ਦੇ ਵਿੱਚ ਜਿਹੜਾ ਫੈਸਲਾ ਆਉਂਦਾ ਹੈ, ਉਹਦੇ ਵਿੱਚ ਇਹ ਗੱਲ ਐਡ ਆਨ ਹੋ ਜਾਂਦੀ ਹੈ ਕਿ ਤੁਸੀਂ ਭਾਰਤ ਸਰਕਾਰ ਨੂੰ ਕਿਹਾ ਜਾਂਦਾ ਹੈ ਕਿ ਸੈਂਟਰ ਦੀ ਏਜੰਸੀ ਹੈ ਜਿਹੜੀ ਉਹ SYL ਦੇ ਕੰਮ ਦੀ, ਕੰਸਟਰਕਸ਼ਨ ਦੇ ਕੰਮ ਦੀ ਉਸਾਰੀ ਨੂੰ ਆਪਣੇ ਹੱਥਾਂ ਦੇ ਵਿੱਚ ਲਏ ਔਰ 1 ਮਹੀਨੇ ਦਾ ਉਹਦੇ ਵਿੱਚ ਟਾਈਮ ਹੈ ਜਿਹੜਾ ਦੇ ਦਿੱਤਾ ਜਾਂਦਾ ਹੈਗਾ। ਤੁਹਾਨੂੰ ਯਾਦ ਹੋਏਗਾ ਬਲਵੰਤ ਕਿ 2004 ਦੇ ਵਿੱਚ ਜੋ ਟਰਮੀਨੇਸ਼ਨ ਕੀਤੀ, ਐਕਟ ਟਰਮੀਨੇਟ ਕੀਤੇ ਸੀਗੇ 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ, ਫਿਰ ਉਹ ਮਸਲਾ ਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ, ਉਹਨਾਂ ਦੀ ਵੈਧਤਾ ਤੇ ਕੁਐਸਚਨ ਮਾਰਕ ਲੱਗ ਗਿਆ। ਸੁਪਰੀਮ ਕੋਰਟ ਨੇ ਉਹਨਾਂ ਨੂੰ ਵੀ ਇਲੀਗਲ ਕਹਿ ਦਿੱਤਾ। ਜਦੋਂ ਉਹਨਾਂ ਨੂੰ ਇਲੀਗਲ ਕਹਿ ਦਿੱਤਾ ਤਾਂ ਅਕਾਲੀ ਦਲ ਭਾਜਪਾ ਦੀ ਗੱਠਜੋੜ ਦੀ ਸਰਕਾਰ ਸੀ ਤੇ 2016 ਦੇ ਵਿੱਚ ਕੈਬਨਿਟ ਨੇ ਮਤਾ ਪਾਸ ਕਰਕੇ, ਰੈਜੂਲੇਸ਼ਨ ਪਾਸ ਕਰਕੇ ਜਿਹੜੀ ਲੈਂਡ ਸੀ SYL ਦੀ, ਉਹ ਸਾਰੇ ਫਾਰਮਰ ਨੂੰ ਵਾਪਸ ਕਰ ਦਿੱਤੀ ਸੀ। ਜਦੋਂ ਲੈਂਡ ਹੀ ਵਾਪਸ ਹੋ ਗਈ, ਉਸ ਤੋਂ ਬਾਅਦ ਫਿਰ ਸੁਪਰੀਮ ਕੋਰਟ ਦੇ ਵਿੱਚ ਮਸਲਾ ਚਲਾ ਗਿਆ। ਸੁਪਰੀਮ ਕੋਰਟ ਨੇ ਰਿਸੀਵਰ ਨਿਯੁਕਤ ਕਰ ਦਿੱਤਾ ਕਿ ਲੈਂਡ ਪ੍ਰੋਟੈਕਟ ਕੀਤੀ ਜਾਵੇ। ਫਿਰ ਕਾਂਗਰਸ ਦੀ ਸਰਕਾਰ ਦੇ ਵਿੱਚ ਵੀ ਇਹ ਚੀਜ਼ਾਂ ਆਉਂਦੀਆਂ ਰਹੀਆਂ ਨੇ। ਅਲਟੀਮੇਟਲੀ ਫਿਰ ਨਾਲੋਂ ਨਾਲ ਗੱਲਬਾਤ ਦੀ ਗੱਲ ਵੀ ਚੱਲਦੀ ਰਹੀ। 2019 ਚ ਫਿਰ ਸੁਪਰੀਮ ਕੋਰਟ ਨੇ ਕਿਹਾ ਕਿ ਚੀਫ ਮਿਨਿਸਟਰ ਤੇ ਚੀਫ ਸੈਕਟਰੀ ਜਿਹੜੇ ਆਪਣੇ ਪੱਧਰ ਤੇ ਗੱਲਬਾਤ ਹੈ ਜਿਹੜੀ ਸ਼ੁਰੂ ਕਰਨ। ਸੋ ਹੁਣ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਹੈਗਾ। ਇਹਦੇ ਨਾਲ ਪੰਜਾਬ ਸਰਕਾਰ ਵੀ time to time Supreme Court ਜਾਂਦੀ ਰਹੀ। ਜਿਸ ਤਰ੍ਹਾਂ ਉਹ ਕਹਿੰਦੇ ਕਿ ਸਾਡੇ ਕੋਲੇ ਵਾਧੂ ਪਾਣੀ ਨਹੀਂ, ਜਿਹੜੀ ਸਾਡੇ ਕੋਲੇ ਪਾਣੀਆਂ ਦੀ ਅਵੇਲੇਬਿਲਟੀ ਹੈ ਉਹਦਾ ਮੁਲਾਂਕਣ ਕੀਤਾ ਜਾਵੇ, ਮੁਲਾਂਕਣ ਕਰਨ ਦੇ ਲਈ ਇੱਕ ਨਵਾਂ ਟ੍ਰਿਬਿਊਨਲ ਬਣਾਇਆ ਜਾਵੇ। ਉਹ ਇੱਕ ਕੇਸ 2015 ਦੇ ਵਿੱਚ ਪਾਇਆ ਸੀ, ਉਹ ਵੀ ਹਜੇ ਪੈਂਡਿੰਗ ਹੈ। ਸੋ ਇੱਕ ਕਾਨੂੰਨੀ ਲੜਾਈ ਹੈ ਨਾਲੋਂ ਨਾਲ ਚੱਲ ਰਹੀ ਹੈ, ਇੱਕ ਸਿਆਸੀ ਲੜਾਈ ਹੈ ਉਹ ਵੀ ਨਾਲੋਂ ਨਾਲ ਚੱਲ ਰਹੀ ਹੈ। ਸੋ ਜਦੋਂ ਮਾਹੌਲ ਸੁਖਾਵੇਂ ਸੀ, ਜਦੋਂ ਮਾਹੌਲ ਅਨੁਕੂਲ ਸੀ, ਜਦੋਂ ਰਿਜ਼ਲਟ ਨਿਕਲ ਸਕਦੇ ਸੀ, ਉਦੋਂ ਪੋਲੀਟੀਕਲ ਪਾਰਟੀਆਂ ਨੇ ਸਿੰਸੈਰਿਟੀ ਨਹੀਂ ਦਿਖਾਈ। ਹੁਣ ਤਾਂ ਇਹ ਹੈ ਕਿ ਹਰ ਪਾਰਟੀ ਨੂੰ ਇਹ ਲੱਗਦਾ ਕਿ ਇੱਕ ਵਾਰੀ ਇਸ ਨੂੰ ਅੱਗੇ ਧੱਕਿਆ ਜਾਵੇ, ਇਸ ਨੂੰ ਲਿੰਗਰ ਔਨ ਕੀਤਾ ਜਾਵੇ। ਹਾਲਾਂਕਿ ਪੰਜਾਬ ਦੀਆਂ ਆਪਾਂ ਨੂੰ ਕੰਡੀਸ਼ਨਾਂ ਦਾ ਪਤਾ ਹੈ ਕਿਸ ਤਰ੍ਹਾਂ ਦੀਆਂ ਪਾਣੀ ਨੂੰ ਲੈ ਕੇ ਬਣੀਆਂ ਹੋਈਆਂ। ਇਹ ਗੱਲ ਦੀ ਟਰੁੱਥ ਹੈ ਕਿ ਸਾਡੇ ਕੋਲੇ ਪਾਣੀ ਹੈ ਨਹੀਂ। ਅਸੀਂ ਸਿਰਫ 27% ਪਾਣੀ ਹੈ ਜਿਹੜਾ ਉਹ ਦਰਿਆਈ ਪਾਣੀ ਯੂਜ਼ ਕਰਦੇ ਹਾਂ, ਬਾਕੀ ਧਰਤੀ ਹੇਠਲਾ ਯੂਜ਼ ਕਰਦੇ ਹਾਂ। ਸੋ ਬਲਵੰਤ, ਮੈਨੂੰ ਤਾਂ ਇਹੀ ਲੱਗਦਾ ਹੈ ਕਿ ਇਹ ਮੀਟਿੰਗ ਹੈ ਜਿਹੜੀ, ਇਹਦੇ ਵਿੱਚ ਕੋਈ ਸੋਲਿਡ ਰਿਜ਼ਲਟ ਜਿਹੜਾ ਨਿਕਲ ਕੇ ਸਾਹਮਣੇ ਆਉਣ ਦੀ ਕਿਸੇ ਕਿਸਮ ਦੀ ਕੋਈ ਸੰਭਾਵਨਾ ਨਹੀਂ ਜਾਪਦੀ।
ਜੀ ਭੁੱਲਰ ਸਾਹਿਬ, ਜਿੱਦਾਂ ਤੁਸੀਂ ਕਿਹਾ ਕਿ ਤਤਕਾਲੀ ਮੁੱਖ ਮੰਤਰੀ ਲਾ ਲਈਏ ਜਾਂ ਸਰਕਾਰਾਂ, ਸੱਤਾਧਾਰੀ ਪਾਰਟੀਆਂ ਜਿਨ੍ਹਾਂ ਨੇ ਇਹਨੂੰ ਮੁੱਦੇ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਹੈ, ਹਨਾ, ਤੇ ਐਤਕੀ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਇਹ ਬੜਾ ਵਧੀਆ ਕੀਤਾ ਸੀ ਕਿ ਕਿਸਾਨਾਂ ਨੂੰ ਪਾਣੀ ਲਈ ਨਵੇਂ ਜਿਹੜੇ ਨਹਿਰੀ ਖਾਲ ਨੇ ਉਹ ਵੀ ਉਸਾਰੇ ਨੇ, ਹਨਾ, ਤੇ ਇਹ ਬਦਲਾਅ ਵਾਲਾ ਦਾਅਵਾ ਵੀ ਵਾਅਦਾ ਕਰਕੇ ਸਰਕਾਰ ਜਿਹੜੀ ਦਾਅਵੇ ਵਾਅਦੇ ਕਰਕੇ ਆਈ ਸੀ, ਤੇ ਕੀ ਇਹ ਐਤਕੀ ਲੱਗਦਾ ਹੈ ਵੀ ਇਸ ਮੀਟਿੰਗ ਦੇ ਵਿੱਚ ਕੀ ਆਪਦਾ ਕੋਈ ਨਿਵੇਕਲਾ ਸਟੈਂਡ ਜਾਂ ਕੁਝ ਕੀ ਰੱਖ ਰਹੇ ਨੇ ਮੀਟਿੰਗ ਦੇ ਵਿੱਚ, ਕੁਝ ਇਸ ਤਰੀਕੇ ਦੇ ਬਾਰੇ ਹੈ ਕੋਈ?
ਨਹੀਂ, ਦੇਖੋ, ਇਹਦੇ ਵਿੱਚ ਬਲਵੰਤ ਉਹੀ ਉਹਨਾਂ ਦਾ ਜਿਹੜਾ ਹਿਸਟੋਰਿਕ ਸਟੈਂਡ ਹੈਗਾ ਪੁਰਾਣਾ, ਜਿਵੇਂ ਦਿੱਲੀ ਵਾਲੀ ਮੀਟਿੰਗ ਦੇ ਵਿੱਚ ਕਿਹਾ ਸੀ ਕਿ ਸਾਡੇ ਕੋਲੇ ਵਾਧੂ ਪਾਣੀ ਹੈ ਨਹੀਂ, ਗੱਲ ਖਤਮ। ਜਾਂ ਦੂਸਰੀ ਇਹ ਕਿਹਾ ਜਾਂਦਾ ਕਿ ਤੁਸੀਂ ਪਹਿਲਾਂ ਅਵੇਲੇਬਿਲਟੀ ਚੈੱਕ ਕਰ ਲਓ, ਜਿਵੇਂ ਉਹ ਪਹਿਲਾਂ ਜਦੋਂ 1981 ਵੇਲੇ 17.17 ਤੇ ਹੋਈ ਸੀਗੀ, ਹੁਣ ਉਹ ਕਹਿੰਦੇ 12.93 ਰਹਿ ਗਈ ਹੈ, ਸਾਡੇ ਕੋਲੇ ਪਾਣੀ ਤਾਂ ਪਹਿਲਾਂ ਨਾਲੋਂ ਵੀ ਘਟ ਗਿਆ ਹੈਗਾ। ਤਾਂ ਉਹਨਾਂ ਦਾ ਸਟੈਂਡ ਇਹੀ ਹੈਗਾ। ਨਾਲ ਇਹ ਵੀ ਕਿਹਾ ਜਾਂਦਾ ਕਿ ਪੰਜਾਬ ਵੱਲੋਂ ਕਿ ਸਾਡੇ ਲਾਅ ਐਂਡ ਆਰਡਰ the problem ਆ ਸਕਦੀ ਹੈ ਅਗਰ ਜੇ ਇੱਕ ਭਾਰਤ ਸਰਕਾਰ ਇਸ ਮਸਲੇ 'ਚ ਕਿਸੇ ਕਿਸਮ ਦਾ ਕੋਈ ਦਖਲ ਦੇ ਕੇ ਧੱਕਾ ਕਰੇਗੀ, ਕਿਉਂਕਿ ਪਾਣੀਆਂ ਦੇ ਮਾਮਲੇ ਤੇ ਪੰਜਾਬੀ ਹੈ ਜਿਹੜੇ ਇਮੋਸ਼ਨਲ ਵੀ ਹੈ, ਕਿਉਂਕਿ ਇੱਕ ਤਾਂ ਪਾਣੀ ਇਹ ਮਸਲਾ ਐਡਾ ਰਿੜਕਿਆ ਗਿਆ ਹਰ ਆਦਮੀ ਦੇ ਜ਼ਿਹਨ ਦੇ ਵਿੱਚ ਹੈ ਇਹ ਮਸਲਾ, ਚਾਹੇ ਉਹ ਨਿਆਣਾ ਚਾਹੇ ਉਹ ਸਿਆਣਾ ਹੈਗਾ। ਦੂਸਰਾ ਪਾਣੀ ਸਾਡੀ ਲੋੜ ਹੈ, ਸਾਡੀ ਜਿੰਦ ਜਾਨ ਹੈ, ਹਨਾ। ਪਾਣੀ ਨੂੰ ਤਾਂ, ਨਹਿਰਾਂ ਦੇ ਪਾਣੀ ਤਾਂ ਵੈਸੇ ਅਸੀਂ ਅੰਮ੍ਰਿਤ ਕਹਿੰਦੇ ਹੈਗੇ।
ਬਿਲਕੁਲ ਸਰ।
ਦੂਸਰਾ ਸਾਡੇ ਪਾਣੀ ਦੇ ਸਰੋਤ ਹੀ ਖਤਮ ਹੋਈ ਜਾਂਦੇ ਨੇ।
ਧਰਤੀ ਹੇਠਲਾ ਪਾਣੀ ਅਸੀਂ ਜਿਹੜੇ 71% ਸਾਡੇ ਜਿਹੜੇ ਬਲਾਕ ਹੈ ਉਹ ਓਵਰ ਐਕਸਪਲੋਇਟਡ ਹੈਗੇ ਨੇ, ਹਨਾ, ਡੂੰਘਾ ਚਲਾ ਗਿਆ ਪਾਣੀ। ਸਾਡੇ ਕੋਲੇ 14.5 ਲੱਖ ਦੇ ਕਰੀਬ ਤਕਰੀਬਨ ਟਿਊਬਵੈਲ ਹੈਗੇ। ਕਈ ਜ਼ਿਲ੍ਹੇ ਤਾਂ ਬਲਵੰਤ ਇਸ ਕਿਸਮ ਦੇ ਹੈਗੇ ਨੇ ਕਿ ਜਿਵੇਂ ਫਤਿਹਗੜ੍ਹ ਸਾਹਿਬ ਹੋਇਆ, ਪਟਿਆਲਾ ਹੋਇਆ, ਸੰਗਰੂਰ ਹੋਇਆ, ਇੱਥੇ ਲੋਕਾਂ ਨੇ ਨਹਿਰੀ ਪਾਣੀ ਲਾਉਣਾ ਵੀ ਛੱਡਤਾ ਸੀਗਾ, ਧਰਤੀ ਹੇਠਲੋਂ ਪਾਣੀ ਇੰਨਾ ਜ਼ਿਆਦਾ ਕੱਢਿਆ ਜਾ ਚੁੱਕਾ ਸੀ। ਸੋ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹ ਸਰਕਾਰ ਨੇ ਕਹਿ ਕੇ ਹਰ ਖੇਤ ਪਾਣੀ ਦਾ ਨਾਅਰਾ ਦਿੱਤਾ ਹੈ, ਤਾਂ ਇਹਨਾਂ ਨੇ ਕਾਫੀ ਇੰਪਰੂਵਮੈਂਟ ਕੀਤੀ ਹੈ। ਖਾਸ ਕਰਕੇ ਇਹਨਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ ਕ੍ਰਿਸ਼ਨ ਕੁਮਾਰ, ਉਹ ਇਸ ਮਸਲੇ ਤੇ ਕਾਫੀ ਲੱਗੇ ਰਹਿੰਦੇ ਹੈਗੇ ਨੇ ਤੇ ਕਈ ਟੇਲਾਂ ਵਾਲੇ ਥਾਵਾਂ ਤੇ ਵੀ ਪਾਣੀ ਪਹੁੰਚਿਆ ਹੈ। ਇਸ ਵਾਰ ਵੀ ਦੇਖੋ ਹੁਣ ਆਪਾਂ ਦੇਖੋ ਨਹਿਰਾਂ ਟੁੱਟਣ ਦੀ ਕਾਫੀ ਸਮੱਸਿਆ ਆ ਰਹੀ ਹੈਗੀ ਹੈ, ਉਹਦੇ ਕੋਈ ਕਾਰਨ ਹੈ ਜਿਹੜੇ ਵੱਖ-ਵੱਖ ਉਹ ਹੋ ਸਕਦੇ ਹੈਗੇ ਨੇ। ਸੋ ਮੀਟਿੰਗ ਦੇ ਵਿੱਚ ਤਾਂ ਇਹੀ ਹੈ ਕਿ ਅਸੀਂ ਮੁੱਖ ਮੰਤਰੀ ਦਾ ਪੰਜਾਬ ਦੇ ਤਰਫੋਂ ਜਿਹੜਾ ਸਟੈਂਡ ਲਿਆ ਜਾਣਾ ਉਹ ਹਿਸਟੋਰਿਕ ਸਟੈਂਡ ਹੋਏਗਾ, ਆਪਣਾ ਪੁਰਾਣੇ ਵਾਲਾ ਹੋਏਗਾ। ਤੇ ਦੂਸਰਾ ਉਹੀ ਕਿ ਤੁਸੀਂ ਪਹਿਲਾਂ ਅਵੇਲੇਬਿਲਟੀ ਚੈੱਕ ਕਰੋ। ਤੀਸਰਾ ਉਹਨਾਂ ਨੇ ਜਿਸ ਤਰ੍ਹਾਂ ਸੁਪਰੀਮ ਕੋਰਟ ਦੇ ਵਿੱਚ ਵੀ ਕਿਹਾ ਹੋਇਆ ਹੈ ਪਹਿਲਾਂ ਕਿ ਸਾਡੇ ਇੱਕ ਨਵਾਂ ਟ੍ਰਿਬਿਊਨਲ ਬਣਾ ਦਿੱਤਾ ਜਾਵੇ, ਟ੍ਰਿਬਿਊਨਲ ਬਣਾ ਦਿੱਤਾ ਜਾਵੇ ਜਿਹੜਾ ਅਵੇਲੇਬਿਲਟੀ ਚੈੱਕ ਕਰੇ ਕਿ ਸਾਡੇ ਕੋਲੇ ਪਾਣੀ ਮੌਜੂਦ ਕਿੰਨੇ ਹੈਗੇ ਆ। ਜਦੋਂ ਸਾਡੇ ਕੋਲ ਪਾਣੀ ਹੈ ਨਹੀਂ, ਨਹਿਰ ਅਸੀਂ ਪਹਿਲਾਂ ਹੀ ਬਣਾ ਲਈਏ, ਇੱਕ ਐਸੈਟਸ ਕ੍ਰੀਏਟ ਕਰਾਂਗੇ, ਉਹ ਤੇ ਕਿੰਨਾ ਖਰਚ ਹੋਏਗਾ, ਚਾਹੇ ਉਹ ਭਾਰਤ ਸਰਕਾਰ ਦਾ ਹੋਵੇ ਚਾਹੇ ਸੂਬਿਆਂ ਦਾ ਹੋਵੇ। ਜੇ ਸਾਡੇ ਕੋਲ ਪਾਣੀ ਹੈ ਨਹੀਂ, ਨਹਿਰ ਅਸੀਂ ਬਣਾਉਣੀ ਪਹਿਲਾਂ ਸ਼ੁਰੂ ਕਰ ਦਈਏ। ਸੋ ਇਹ ਲੌਜਿਕ ਦੇ ਵਿੱਚ ਸੋਲਿਡ ਵੀ ਲੱਗਦਾ ਹੈ ਸਾਨੂੰ। ਤੀਸਰਾ ਉਹਨਾਂ ਨੇ ਕਿਹਾ ਕਿ ਜਦੋਂ ਤੁਸੀਂ ਪੰਜਾਬੀ ਸੂਬੇ ਦੇ ਬਣਿਆ, ਜਦੋਂ ਸਾਡਾ ਜਦੋਂ ਵੰਡ ਹੋਈ ਹੈ, ਮਤਲਬ ਸਾਰੀਆਂ ਐਸੈਟਸ ਦੀ ਸਾਡੇ ਦੀ ਵੰਡ ਹੋਈ ਹੈ, ਜਾਂ ਜਦੋਂ ਜਿਹਨੂੰ ਬੇਸ ਲਾਈਨ ਮੰਨਿਆ ਹੈਗਾ, ਉਹ ਕਹਿੰਦੇ ਕਿ ਜਮਨਾ ਜਦੋਂ ਪੰਜਾਬ ਸਾਂਝਾ ਪੰਜਾਬ ਸੀ ਉਦੋਂ ਜਮਨਾ ਦਾ ਪਾਣੀ ਆਉਂਦਾ ਸੀ ਤੇ ਜਮਨਾ ਫਿਰ ਪੰਜਾਬ ਦੀ ਰਿਪੇਰੀਅਨ ਵੀ ਹੋਈ ਹੁਣ ਔਰ ਜਮਨਾ ਦਾ ਪਾਣੀ ਹੈ ਜਿਹੜਾ ਸਾਰਾ ਉਹ ਹਰਿਆਣੇ ਨੂੰ ਮਿਲ ਰਿਹਾ ਹੈ।
ਜੀ।
ਉਹ ਕਹਿੰਦੇ ਕਿ ਸਾਡਾ ਅਧਿਕਾਰ ਹੈ ਜਿਹੜਾ ਉਹਦੇ ਵਿੱਚ ਵੀ ਹੈ ਤੇ ਫਿਰ ਜਿਹੜੀ ਸ਼ਾਰਦਾ ਲਿੰਕ ਬਣ ਰਹੀ ਹੈ ਹੁਣ DPR ਬਣ ਰਹੀ ਹੈ ਜਿਹਦੇ ਉਹਦੇ ਵਿੱਚ ਵੀ ਇਹ ਮੰਗ ਰੱਖਣਗੇ ਅੱਜ ਕਿ ਉਹਦੇ ਵਿੱਚ ਸਾਨੂੰ ਬੈਨੀਫੀਸ਼ੀਅਰੀ ਸਟੇਟ ਬਣਾਇਆ ਜਾਵੇ ਸੋ ਇਹ ਨਵੀਆਂ, ਜਿਵੇਂ ਪਹਿਲਾਂ ਵੀ ਮੁੱਖ ਮੰਤਰੀ ਨੇ ਦਿੱਲੀ ਦੇ ਵਿੱਚ ਕਿਹਾ ਸੀ ਕਿ ਜਮਨਾ ਦੇ ਵਿੱਚ ਸਾਨੂੰ ਆਪਣਾ ਹਿੱਸੇਦਾਰ ਬਣਾਓ ਤੁਸੀਂ, ਕਿਉਂਕਿ ਜਮਨਾ ਤੋਂ ਸਾਨੂੰ ਤਾਂ ਨਿਲ ਪਾਣੀ ਮਿਲ ਰਿਹਾ ਹੈਗਾ, ਹਰਿਆਣੇ ਨੂੰ ਮਿਲ ਰਿਹਾ ਹੈਗਾ।
ਜੀ। ਜੀ।
ਜੇ ਉਹ ਸਾਡੇ ਦਰਿਆਵਾਂ ਚੋਂ ਮੰਗ ਰਹੇ ਤਾਂ ਸਾਡਾ ਤਾਂ ਰਿਪੇਰੀਅਨ ਹੈ ਉਹਨਾਂ ਦਾ ਲੌਜਿਕ ਤਾਂ ਬਣਦਾ ਨਹੀਂ ਕਿ ਨਾ, ਉਹ ਤਾਂ ਰਿਪੇਰੀਅਨ ਹੈ, ਸੂਬੇ ਨਹੀਂ ਸਾਡੇ ਇਸ ਕਰਕੇ ਇਹ ਮੰਗਾਂ ਜਿਹੜੀਆਂ ਇਹ ਸਾਰੀਆਂ ਪੰਜਾਬ ਦੇ ਪੱਖ ਹੈ ਜਿਹੜਾ ਉੱਥੇ ਜਾਣਾ ਹੈਗਾ, ਜਿਹਦੇ ਵਿੱਚ ਗਰਾਊਂਡ ਵਾਟਰ ਦੀ ਪੋਜੀਸ਼ਨ ਵੀ ਦੱਸੀ ਜਾਣੀ ਹੈ ਕਿ ਕਿੱਦਾਂ ਸਾਡੇ ਲੋਕਾਂ ਕਿੰਨਾ ਅਸੀਂ ਧਰਤੀ ਹੇਠਲਾ ਪਾਣੀ ਖਿੱਚ ਰਹੇ ਹੈਗੇ ਆ, ਸਾਡੀ ਨੇਸ਼ਨ ਪ੍ਰਤੀ ਜਿਹੜੀ ਕੰਟਰੀਬਿਊਸ਼ਨ ਹੈ, ਸੈਂਟਰ ਪੂਲ ਦੇ ਵਿੱਚ ਕੰਟਰੀਬਿਊਸ਼ਨ ਹੈ ਸਾਡੀ, ਉਹ ਚਾਹੇ ਕਣਕ ਦੀ ਹੋਵੇ 31 32 24 25 ਜਿਹੜੀ ਸਾਡੀ ਚੌਲਾਂ ਦੀ ਹੋ ਜਾਂਦੀ ਹੈਗੀ ਹੈ, ਵੀ ਉਹਨੂੰ ਖਿਆਲ 'ਚ ਰੱਖ ਕੇ ਸਾਡੇ ਨਾਲ ਇਸ ਮਸਲੇ ਨੂੰ ਇੱਕ ਤਰੀਕ ਲੌਜੀਕਲੀ ਤਰੀਕੇ ਨਾਲ ਇਹਨੂੰ ਵਿਚਾਰਿਆ ਜਾਵੇ, ਇਹ ਗੱਲ ਦੀ ਹਿੰਡ ਨਾ ਕੀਤੀ ਜਾਵੇ ਕਿ ਪਹਿਲਾਂ SYL ਬਣਾਓ।
ਜੀ। ਜੀ।
ਸੋ ਪੰਜਾਬ ਮੈਨੂੰ ਲੱਗਦਾ ਕਿ ਇਹਦੇ ਵਿੱਚ ਇਹ ਮਸਲੇ ਤਾਂ ਰੱਖੇ ਗਈ। ਇਸ ਤੋਂ ਇਲਾਵਾ ਜਿਹੜੀ ਕੱਲ ਝਾਕੀ ਵਾਲਾ ਮਸਲਾ ਸੀਗਾ, ਉਹ ਵੀ ਲੱਗਦਾ ਕਿ ਵੀ ਉਹ ਮੁੱਖ ਮੰਤਰੀ ਇਸ ਮੀਟਿੰਗ ਦੇ ਵਿੱਚ ਝਾਕੀ ਵਾਲਾ ਮਸਲਾ ਵੀ ਜਿਹੜਾ ਕੇਂਦਰੀ ਮੰਤਰੀ ਆਉਣਗੇ, ਆਏ ਵੇ ਨੇ ਸ਼ੇਖਾਵਤ ਜੀ, ਉਹਨਾਂ ਕੋਲ ਉਠਾਉਣਗੇ।
ਜੀ ਭੁੱਲਰ ਸਾਹਿਬ, ਜਿੱਦਾਂ ਤੁਸੀਂ ਝਾਕੀ ਵਾਲਾ ਕਿਹਾ ਹੈ, ਇਹ ਪੰਜਾਬ ਨਾਲ ਦੂਜੀ ਵਾਰ ਹੋ ਰਿਹਾ ਆ, ਹਨਾ, ਤੇ ਕੇਂਦਰ ਨੇ ਜਿਹੜਾ ਝਾਕੀ ਸ਼ਾਮਿਲ ਨਾ ਕਰਨ ਦਾ ਫੈਸਲਾ ਕੀਤਾ ਹੈ ਤੇ ਇਹਦੇ ਤੇ ਵੀ ਵੱਖੋ ਵੱਖਰੀ ਤਰ੍ਹਾਂ ਦੀ ਸਿਆਸਤ ਹੋ ਰਹੀ ਹੈ। ਸਰਕਾਰ ਕੇਂਦਰ ਤੇ ਧੱਕੇਸ਼ਾਹੀ ਦਾ ਦੋਸ਼ ਲਾ ਰਹੀ ਹੈ ਤੇ ਭਾਜਪਾ ਜਿਹੜੇ ਪੰਜਾਬ ਪ੍ਰਧਾਨ ਨੇ ਉਹ ਸਰਕਾਰ ਤੇ ਦੋਸ਼ ਲਾ ਰਹੇ ਨੇ, ਇਹਨਾਂ ਨੇ ਸਹੀ ਤਰੀਕੇ ਨਾਲ ਜਿਹੜਾ ਸਰਕਾਰ ਨੇ ਮੰਗ ਕੀਤੀ ਸੀ ਉਹ ਪੂਰੀ ਨਹੀਂ ਕੀਤੀ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਝਾਕੀ ਦਾ ਮਸਲਾ ਪਿਛਲੇ ਸਾਲ ਵੀ ਥੋੜ੍ਹਾ ਜਿਹਾ ਉੱਠਿਆ ਸੀਗਾ ਜਦੋਂ ਰਿਪਬਲਿਕ ਡੇ ਤੇ ਉਹਨੂੰ ਸ਼ਾਮਲ ਨਹੀਂ ਕੀਤਾ ਗਿਆ ਸੀ ਪੰਜਾਬ ਨੂੰ ਉਹਦੇ ਵਿੱਚ। ਤਾਂ ਇਸ ਵਾਰ ਥੋੜ੍ਹਾ ਜਿਹਾ ਜ਼ਿਆਦਾ ਮਤਲਬ ਮੁੱਖ ਮੰਤਰੀ ਜਿਸ ਲਹਿਜੇ 'ਚ ਕੱਲ੍ਹ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਤੋਂ ਜ਼ਿਆਦਾ ਹਮਲਾਵਰ ਉਹਨਾਂ ਦਾ ਰੁਖ ਲੱਗਦਾ ਸੀ ਕਿ ਕੇਂਦਰ ਸਰਕਾਰ ਪ੍ਰਤੀ ਆਪਣੀ ਨਾਰਾਜ਼ਗੀ ਜ਼ਾਹਰ ਕਰ ਰਹੇ ਸੀ ਕਿ ਡੈਲੀਬਰੇਟਲੀ ਅਟੈਂਪਟ ਹੈਗੀ ਹੈ ਇਹ ਭਾਰਤ ਸਰਕਾਰ ਦੀ ਕਿ ਪੰਜਾਬ ਦੇ ਨਾਲ ਪੰਜਾਬ ਦੇ ਸ਼ਹੀਦਾਂ ਦੀ, ਪੰਜਾਬ ਦੇ ਬਲੀਦਾਨ ਦੀ ਇੱਕ ਤਰ੍ਹਾਂ ਦੀ ਤੋਹੀਨ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਉਹ ਕਹਿੰਦੇ ਇੱਕ ਕੌਮੀ ਸਮਾਗਮ ਹੁੰਦਾ ਜਿਹਦੇ ਵਿੱਚ ਆਪਣਾ ਅਸੀਂ ਕਲਚਰ ਨੂੰ, ਆਪਣੀ ਵਿਰਾਸਤ ਨੂੰ ਇੱਕ ਸ਼ੋਕੇਸ ਕਰਨਾ ਹੁੰਦਾ ਹੈਗਾ ਔਰ ਇਹ ਤੋਂ ਸਾਨੂੰ ਬਿਰਵੇ ਕੀਤਾ ਗਿਆ ਹੈਗਾ। ਜਿਵੇਂ ਉਹਨਾਂ ਨੇ ਵਿਧਾਨ ਸਭਾ 'ਚ ਵੀ ਕਿਹਾ ਸੀ ਕਿ ਕੌਮੀ ਤਰਾਨੇ ਦੇ ਵਿੱਚੋਂ ਵੀ ਸਾਨੂੰ ਆਊਟ ਕਰ ਦਿੱਤਾ ਜਾਏਗਾ। ਸੋ ਉਹਨੂੰ ਉਸ ਸਟੈਪ ਦੇ ਨਾਲ ਉਹਨਾਂ ਨੇ ਜੋੜਿਆ ਹੈਗਾ, ਜਿਹਦੇ ਜਵਾਬ ਦੇ ਵਿੱਚ ਅੱਜ ਬਲਵੰਤ ਸੁਨੀਲ ਜਾਖੜ ਨੇ, ਭਾਜਪਾ ਪੰਜਾਬ ਦੇ ਪ੍ਰਧਾਨ ਚਾਹੇ ਉਹਨਾਂ ਨੇ ਕੱਲ੍ਹ ਵੀ ਜ਼ਾਹਰ ਕੀਤਾ ਸੀ, ਪਰ ਅੱਜ ਉਹਨਾਂ ਨੇ ਕਿਹਾ ਕਿ ਫੈਕਟ ਮੈਂ ਚੈੱਕ ਕੀਤੇ ਨੇ, ਫੈਕਟ ਕਿਸ ਕਿਸਮ ਹੋਰ ਕਿਸਮ ਦੇ ਹੈਗੇ ਨੇ।
ਜੀ,
ਉਹਨਾਂ ਨੇ ਦੋ ਗੱਲਾਂ ਕਹੀਆਂ ਨੇ। ਉਹ ਕਹਿੰਦੇ ਕਿ ਮੈਂ ਜਿੰਨਾ ਕੁ ਉੱਥੋਂ ਡਿਫੈਂਸ ਮਿਨਿਸਟਰੀ ਤੋਂ ਪਤਾ ਕੀਤਾ, ਉਹਨਾਂ ਨੇ ਕਹਿੰਦੇ ਇਹ ਲੌਜਿਕ ਦਿੱਤਾ ਹੈ ਕਿ ਪੰਜਾਬ ਦਾ ਜਿਹੜਾ ਥੀਮ ਹੈ ਉਹਨੂੰ ਚੇਂਜ ਕਰਨ ਬਾਰੇ ਗੱਲ ਕਹੀ ਸੀ ਕੇਂਦਰ ਸਰਕਾਰ ਨੇ, ਔਰ ਪੰਜਾਬ ਸਰਕਾਰ ਨੂੰ ਕਰ ਲੈਣਾ ਚਾਹੀਦਾ ਸੀ ਜੋ ਵੀ ਉਹਨਾਂ ਦੀ ਡਾਇਰੈਕਸ਼ਨਾਂ ਸੀ। ਦੂਸਰਾ, ਉਹਨਾਂ ਨੇ ਇਹ ਇਲਜ਼ਾਮ ਲਾਇਆ, ਚ ਸੱਚਾਈ ਕਿੰਨੀ ਕੁ ਹੈ ਵੱਖਰੀ ਗੱਲ ਹੈ, ਆਪਾਂ ਨਹੀਂ ਉਹਦੀ ਪੁਸ਼ਟੀ ਕਰਦੇ। ਉਹ ਕਹਿੰਦੇ ਕਿ ਝਾਕੀ ਦੇ ਨਾਲ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਦੀਆਂ ਤਸਵੀਰਾਂ ਲਾਈਆਂ ਹੋਈਆਂ ਸੀ, ਜਿਹੜੀ ਵਜ੍ਹਾ ਬਣੀ ਕਿ ਉਸ ਨੂੰ ਰਿਜੈਕਟ ਕੀਤਾ ਗਿਆ। ਤਾਂ ਇੱਕ ਥੀਮ ਦੀ ਗੱਲ ਸੀ, ਥੀਮ ਕਹਿੰਦੇ ਜਦੋਂ ਸੁਧਾਰ ਕੇ ਲੈ ਕੇ ਕਿਤੇ ਤੇ ਮੁੱਖ ਮੰਤਰੀ ਦੀਆਂ ਫੋਟੋਆਂ ਲਗਾ ਦਿੱਤੀਆਂ। ਹੁਣ ਇਹ ਸੱਚ ਹੈ ਗੱਲ ਜਾਂ ਝੂਠ ਹੈ, ਇਹ ਤਾਂ ਫੈਕਟ ਹੀ ਦੇਖ ਕੇ ਦੱਸਿਆ ਜਾ ਸਕਦਾ। ਪਰ ਜਿਹੜਾ ਭਾਰਤ ਸਰਕਾਰ ਦਾ ਲੈਟਰ ਪੰਜਾਬ ਸਰਕਾਰ ਨੂੰ ਆਇਆ, ਉਹਦੇ ਵਿੱਚ ਕਿਤੇ ਵੀ ਕੋਈ ਰੀਜ਼ਨ ਹੈ ਜਿਹੜਾ ਉਹ ਐਲੈਬੋਰੇਟ ਨਹੀਂ ਕੀਤਾ ਗਿਆ ਹੈਗਾ। ਪਹਿਲੀ ਗੱਲ ਤਾਂ ਇਹ ਹੈ ਕਿ ਇਹ ਪਹਿਲੀ ਵਾਰ ਨਹੀਂ ਹੋਇਆ, ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਦੂਸਰੇ ਸਾਲ ਹੋ ਗਿਆ। ਪਿਛਲੇ 2007 ਤੋਂ ਲੈ ਕੇ ਆਪਾਂ ਜੇ ਗੱਲ ਕਰਦੇ ਹੈਗੇ ਆ ਤਾਂ ਤਕਰੀਬਨ ਹੁਣ 18 ਵਾਰ ਪਰੇਡ ਹੋਈ ਗਣਤੰਤਰ ਦਿਵਸ ਦੀ, ਉਹਦੇ ਵਿੱਚੋਂ 8 ਦਫਾ ਜਿਹੜੀ ਪੰਜਾਬ ਦੀ ਝਾਕੀ ਹੈ ਜਿਹੜੀ ਆਊਟ ਰਹੀ ਹੈ। ਹੁਣ ਜੇ ਅਕਾਲੀ ਦਲ ਦੇ ਪੀਰੀਅਡ ਦੀ ਗੱਲ ਕਰੀਏ 2007 ਤੋਂ ਲੈ ਕੇ 17 ਤੱਕ, ਤਾਂ ਉਹਨਾਂ ਦੀ 6 ਵਾਰੀ ਝਾਕੀ ਹੈ ਜਿਹੜੀ ਅਕਾਲੀ ਦਲ ਦੀ ਵਜ਼ਾਰਤ ਦੇ ਦੌਰਾਨ ਉਹ ਨਹੀਂ ਗਈ ਦਿੱਲੀ। ਇਸ ਤਰ੍ਹਾਂ ਹੀ ਕਾਂਗਰਸ ਦੇ ਦੌਰਾਨ 5 ਸਾਲ ਜਿਹੜੀ ਝਾਕੀ ਹੈ ਉਹ ਜਾਂਦੀ ਰਹਿੰਦੀ ਹੈ, ਜਾਂਦੀ ਗਈ ਹੈ। ਤੇ ਹੁਣ 2 ਸਾਲ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਇਹ 2 ਸਾਲ ਮਿਸਿੰਗ ਹੋ ਰਹੀ ਹੈਗੀ ਹੈ। ਹੁਣ ਪਹਿਲਾ ਸਵਾਲ ਤਾਂ ਇਹ ਕਿ ਜੇ ਪਹਿਲੀਆਂ ਸਰਕਾਰਾਂ ਦੇ ਟਾਈਮ ਝਾਕੀ ਨੂੰ ਸ਼ਾਮਲ ਨਹੀਂ ਕੀਤਾ ਗਿਆ ਸੀ ਤਾਂ ਉਸ ਟਾਈਮ ਦੀ ਜਿਹੜੀ ਸੂਬਾ ਸਰਕਾਰਾਂ ਸੀ ਉਹਨਾਂ ਨੇ ਗੌਰ ਕਿਉਂ ਨਹੀਂ ਕੀਤਾ, ਉਹਨਾਂ ਨੇ ਇਸ ਮਸਲੇ ਨੂੰ ਹਾਈਲਾਈਟ ਕਿਉਂ ਨਹੀਂ ਕੀਤਾ, ਇਹਦਾ ਪ੍ਰੋਟੈਸਟ ਕਿਉਂ ਨਹੀਂ ਕੀਤਾ? ਕਾਰਨ ਉਹੀ ਹੈ ਕਿ ਉੱਪਰ ਤੁਹਾਡੀ ਐਨਡੀਏ ਦੀ ਸਰਕਾਰ ਹੈ ਜੀ, ਨੀਚੇ ਤੁਹਾਡੇ ਭਾਈਵਾਲ ਦੀ ਸਰਕਾਰ ਹੈ। ਸੋ ਰਲ ਮਿਲ ਕੇ ਉਹਨਾਂ ਨੂੰ ਲੱਗਦਾ ਸੀ ਕਿ ਆਪਣੀ ਸਰਕਾਰ ਨੂੰ ਘੇਰਨ ਦਾ ਕੀ ਫਾਇਦਾ।
ਇਹੀ ਕਾਂਗਰਸ ਨੇ ਕੀਤਾ, ਇਹੀ ਅਕਾਲੀ ਦਲ ਨੇ ਕੀਤਾ। 2007 ਤੋਂ ਲੈ ਕੇ ਦੀ ਆਪਾਂ ਇਹ ਗੱਲ ਕਰ ਰਹੇ ਹਾਂ ਕਿ 18 ਵਾਰ ਹੋਇਆ, 8 ਵਾਰ ਇਦਾਂ ਦੇ ਮੌਕੇ ਆਏ ਨੇ ਕਿ ਜਦੋਂ ਪੰਜਾਬ ਨੂੰ ਇਨਕਲੂਡ ਨਹੀਂ ਕੀਤਾ ਗਿਆ। ਪਹਿਲੀ ਗੱਲ ਤਾਂ ਉਹਨਾਂ ਨੂੰ ਢੁਕਵੇਂ ਪਲੇਟਫਾਰਮ ਤੇ ਗੱਲ ਉਠਾਉਣੀ ਚਾਹੀਦੀ ਸੀ, ਕਿਉਂਕਿ ਹੁਣੀ ਕਿਉਂ ਉੱਠੀ ਗੱਲ ਇਹ? ਹੁਣ ਆਪ ਨੇ ਇੱਕ ਸਿਆਸੀ ਮੁੱਦੇ ਦੇ ਤੌਰ ਤੇ ਵੀ ਲੈ ਲਿਆ, ਇਹਨਾਂ ਨੂੰ ਇੱਕ ਮੌਕਾ ਵੀ ਇੱਕ ਹੱਥ ਲੱਗ ਗਿਆ ਹੈਗਾ। ਦੂਸਰਾ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਕਿ ਪੰਜਾਬ ਦੀ ਝਾਕੀ ਹੈ ਜਿਹੜੀ ਸ਼ਾਮਲ ਹੋਣੀ ਚਾਹੀਦੀ ਸੀ। ਫਿਰ ਆਪਾਂ ਨੂੰ ਇਹ ਨਹੀਂ ਪਤਾ ਬਲਵੰਤ ਕਿ ਉਹਨਾਂ ਦੇ ਵਿਧੀ ਵਿਧਾਨ ਕੀ ਆ ਉਹਨਾਂ ਦਾ, ਕਿ ਉਹਨਾਂ ਦੇ ਨੋਰਮਸ ਕੀ ਕਹਿੰਦੇ ਨੇ ਕਿ ਕਿਸੇ ਸੂਬੇ ਦੀ ਝਾਕੀ ਨੂੰ ਕਿਹੜੀ ਕਿਹੜੇ, ਮੰਨ ਲਓ ਸਾਰੇ ਸੂਬਿਆਂ 'ਚ ਕਿਹੜੇ ਸੂਬਿਆਂ ਦੀ ਝਾਕੀ ਨੂੰ ਲੈਣਾ ਹੈ, ਕੀ ਰੈਗੂਲਰ ਲੈਣਾ ਹੈ ਜਾਂ ਗੈਪ ਪਾ ਕੇ ਇੱਕ ਸਾਲ ਦਾ ਬ੍ਰੇਕ ਦੇਣਾ ਹੈ। ਉਹ ਨਿਯਮ ਹੈ, ਉਹ ਜਿੰਨਾ ਚਿਰ ਉਹ ਨਹੀਂ ਆਪਣੇ ਸਾਹਮਣੇ ਆਉਂਦੇ ਕਿ ਉਹਨਾਂ ਦੇ ਨੋਰਮਸ ਕੀ ਹੈਗੇ ਨੇ, ਓਨਾ ਟਾਈਮ ਆਪਾਂ ਕਹਿ ਨਹੀਂ ਸਕਦੇ। ਇਹ ਵੀ ਸੈਂਟਰ ਸਰਕਾਰ ਨੂੰ ਕਲੀਅਰ ਕਰ ਦੇਣਾ ਚਾਹੀਦਾ ਕਿ ਸਾਡੇ ਇਹ ਨੋਰਮਸ ਹੈਗਾ। ਮਤਲਬ ਪਿਕ ਐਂਡ ਚੂਜ਼ ਵਾਲੀ ਜਿਹੜੀ ਗੱਲ ਨਹੀਂ ਹੋਣੀ ਚਾਹੀਦੀ। ਚਲੋ ਜੇ ਨੋਰਮਸ ਵੀ ਹੋਣ, ਮੰਨ ਲਈਏ ਕਿ ਨੋਰਮਸ ਵੀ ਹੈਗਾ, ਤਾਂ ਉਹਦੇ ਵਿੱਚ ਇਹ ਹੈ ਕਿ ਪੰਜਾਬ ਨੂੰ ਤਾਂ ਸਪੈਸ਼ਲ ਕੇਸ ਵਜੋਂ ਲੈਣਾ ਚਾਹੀਦਾ ਹੈ। ਆਜ਼ਾਦੀ ਸੰਗਰਾਮ ਦੇ ਵਿੱਚ ਸਭ ਤੋਂ ਵੱਡਾ ਜਿਹੜੀ ਪਾਰਟਿਸਪੇਸ਼ਨ ਹੈ ਉਹ ਪੰਜਾਬ ਦੀ ਰਹੀ ਹੈ। ਹੁਣ ਪੰਜਾਬ ਦੀ ਪਾਰਟਿਸਪੇਸ਼ਨ ਨੂੰ ਜਾਂ ਕੰਟਰੀਬਿਊਸ਼ਨ ਨੂੰ ਅਸੀਂ ਦੂਜੇ ਸੂਬਿਆਂ ਨਾਲ ਨਹੀਂ ਮੇਲ ਸਕਦੇ। ਕਿਸੇ ਦੀ ਵੱਧ ਵੀ ਤੁਸੀਂ ਹਰਿਆਣੇ ਨੂੰ ਲਗਾਤਾਰ ਲੈ ਰਹੇ ਹੋ ਤੇ ਸਾਡੀ ਕਿਵੇਂ ਘੱਟ ਹੋਈ ਫਿਰ? ਸੋ ਇਹ ਵੀ ਪਹਿਲੀ ਗੱਲ ਤਾਂ ਭਾਰਤ ਸਰਕਾਰ ਨੂੰ ਇਹ ਗੱਲ ਨੂੰ ਕਲੀਅਰ ਕਰ ਦੇਣਾ ਚਾਹੀਦਾ ਕਿ ਸਾਡੇ ਇਹ ਨੋਰਮਸ ਹੈਗੇ ਨੇ। ਦੂਸਰਾ, ਜੇ ਤੁਹਾਨੂੰ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਹੈ ਤਾਂ ਉਹਨਾਂ ਨੂੰ ਕਲੈਰੀਫਾਈ ਕਰ ਦਿਓ ਤੁਸੀਂ ਕਿ ਤੁਹਾਡੀਆਂ ਜੇ ਮੰਨ ਲਓ ਜਿਵੇਂ ਅੱਜ ਸੁਨੀਲ ਜਾਖੜ ਹੋਰਾਂ ਨੇ ਕਿਹਾ, ਉਹਨਾਂ ਨੇ ਕਿਹਾ ਕਿ ਥੀਮ ਚੇਂਜ ਕਰਕੇ ਲਿਆਓ, ਕਿ ਭਾਰਤ ਸਰਕਾਰ ਨੇ ਇਹ ਕਿਹਾ ਸੀ। ਜੇ ਥੀਮ ਚੇਂਜ ਕਰਨ ਵਾਲੀ ਸੀ ਤਾਂ ਉਹ ਲੈਟਰ ਦੇ ਵਿੱਚ ਲਿਖ ਦਿੰਦੇ ਕਿ ਤੁਸੀਂ ਆਪਣਾ ਥੀਮ ਚੇਂਜ ਕਰੋ, ਕਿਉਂਕਿ ਜ਼ਬਾਨੀ ਕਲਾਮੀ ਤਾਂ ਕੋਈ ਗੱਲ ਚੱਲਦੀ ਨਹੀਂ। ਹੁਣ ਸੱਚ ਕੀ ਹੈ, ਝੂਠ ਕੀ ਹੈ, ਇਹ ਤਾਂ ਜੇ ਸੁਨੀਲ ਜਾਖੜ ਜੀ ਵੀ ਆਪਣੇ ਪੱਤਰ ਦੇ ਦੇਣ ਤੇ ਪੰਜਾਬ ਸਰਕਾਰ ਵੀ ਆਪਣੇ ਲੈਟਰ ਹੈ ਜਿਹੜੇ ਉਹ ਪਬਲਿਕ ਦੇ ਸਾਹਮਣੇ ਰੱਖ ਦੇਣ, ਫਿਰ ਪਤਾ ਲੱਗ ਜਾਏਗਾ। ਪਰ ਮੈਨੂੰ ਲੱਗਦਾ ਹੈਗਾ ਕਿ ਇਹਨਾਂ ਗੱਲਾਂ ਨੂੰ ਛੱਡ ਕੇ ਜੇ ਕੋਈ ਥੀਮ ਵਾਲੀ ਗੱਲ ਵੀ ਹੈ, ਠੀਕ ਹੈ, ਉਹਨਾਂ ਦੇ ਪ੍ਰੋਟੋਕਾਲ ਦੇ ਵਿੱਚ ਜਿਹੜੀ ਗੱਲ ਫਿੱਟ ਬਹਿੰਦੀ ਹੈ ਉਹ ਕਰਨੀ ਚਾਹੀਦੀ ਹੈ ਉਸ ਤਰੀਕੇ ਦੇ ਨਾਲ। ਪਰ ਪੰਜਾਬ ਨੂੰ ਇੱਕ ਸਪੈਸ਼ਲ ਕੇਸ ਦੇ ਵਜੋਂ ਵੀ ਮੈਨੂੰ ਨਹੀਂ ਲੱਗਦਾ ਕਿ ਇਹਦੀ ਪੰਜਾਬ ਦੀ ਇਸ ਤਰ੍ਹਾਂ ਦੇ ਕੌਮੀ ਸਮਾਗਮਾਂ ਵਿੱਚ ਕੋਈ ਅਣਦੇਖੀ ਹੋਵੇ।
ਜੀ, ਧੰਨਵਾਦ ਭੁੱਲਰ ਸਾਹਿਬ।
Thank you.
ਦੋਸਤੋ, ਅੱਜ ਦੀ ਚਰਚਾ ਇੱਥੇ ਹੀ ਨਿਬੇੜਦੇ ਹਾਂ। ਕੱਲ੍ਹ ਨਵੇਂ ਵਿਸ਼ਿਆਂ ਨੂੰ ਲੈ ਕੇ ਫਿਰ ਚਰਚਾ ਕਰਾਂਗੇ ਤੁਹਾਡੇ ਨਾਲ। ਧੰਨਵਾਦ ਜੀ।